ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੌਜਵਾਨਾਂ ਦੇ ਡੰਗਰਾਂ ਵਾਂਗ ਸੰਗਲ ਲੱਗੇ ਹੋਏ ਦਿਖਾਈ ਦੇ ਰਹੇ ਹਨ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਭਲਾ ਇਹਨਾਂ ਦੇ ਸੰਗਲ ਲਗਾਉਣ ਦੀ ਜ਼ਰੂਰਤ ਕਿਉਂ ਪਈ? ਅਸਲ ਦੇ ਵਿੱਚ ਇਹ ਨੌਜਵਾਨ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਜਾ ਰਹੇ ਸਨ, ਜਿਨ੍ਹਾਂ ਨੂੰ ਪੁਲਿਸ ਨੇ ਰਸਤੇ ਵਿੱਚ ਨਾਕਾਬੰਦੀ ਦੌਰਾਨ ਕਾਬੂ ਕਰ ਲਿਆ। ਜਿਸ ਦੌਰਾਨ ਇਹਨਾਂ ਨੌਜਵਾਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਮੁਲਾਜ਼ਮਾਂ ਨੇ ਇਹਨਾਂ ਦੇ ਸੰਗਲ ਲਗਾ ਦਿੱਤੇ, ਜਿਸ ਤੋਂ ਬਾਅਦ ਇਹਨਾਂ ਦੀ ਤਲਾਸ਼ੀ ਲਈ ਗਈ ਤਾਂ ਇਹਨਾਂ ਦੀਆਂ ਜੇਬਾਂ ਦੇ ਵਿੱਚੋਂ ਦੇਸੀ ਕੱਟਾ ਅਤੇ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿਸ ਨਾਲ ਇਹ ਪੰਜਾਬ ਦੀ ਨੌਜਵਾਨ ਪੀੜ੍ਹੀ ਦਾ ਬੇੜਾ ਗਰਕ ਕਰਨ ਲੱਗੇ ਹੋਏ ਹਨ। ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਸਿਕੰਦਰ ਸਿੰਘ ਹੋਰਾਂ ਨੇ ਅੱਗੇ ਜੋ ਖੁਲਾਸੇ ਕੀਤੇ, ਉਹ ਸੁਣ ਕੇ ਤੁਹਾਡੇ ਹੋਸ਼ ਫਾਕਤਾ ਹੋ ਜਾਣਗੇ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਬ ਇੰਸਪੈਕਟਰ ਸਿਕੰਦਰ ਸਿੰਘ, S T F Jalandhar range.
ਜੀ, ਕਿਹੜੀ team ਤੋਂ? ਜੀ ਸਰ, ਅੱਜ ਤੁਸੀਂ ਦੋ ਯੁਵਕ ਫੜੇ ਆ, ਕੀ ਮਾਮਲਾ ਹੈ? ਜਾਣਕਾਰੀ ਦੇ ਦਿਓ।
ਅੱਜ ਸਾਡੀ police party S T F Jalandhar range ਨੇ ਅ, ਇੱਥੇ ਗੜਾ ਰੋਡ ਤੇ ਪੰਪ ਦੇ ਨੇੜੇ ਨਾ ਨਾਕਾ ਲਗਾਇਆ ਹੋਇਆ ਸੀ ਤੇ ਇਨਫੋਰਮੇਸ਼ਨ ਮਿਲੀ, ਕਿਸੇ ਨੇ ਇਨਫੋਰਮੇਸ਼ਨ ਦਿੱਤੀ ਕਿ ਦੋ ਵਿਅਕਤੀ ਜਿਹੜੇ ਹੈਗੇ ਆ ਹੈਰੋਇਨ ਦੀ ਸਪਲਾਈ ਦੇਣ ਆਏ ਤੇ ਤੋਂ ਆ ਰਹੇ ਆ ਤੇ ਉੱਥੇ ਖੜ- ਖੜੇ ਆ ਜਲ ਘਰ ਦੇ ਮੂਹਰੇ, ਤੇ ਉਹਨਾਂ ਨੂੰ ਸਾਡੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕਰਕੇ ਤੇ ਉਹਨਾਂ ਤੋਂ ਡੇਢ ਸੌ ਗ੍ਰਾਮ ਹੈਰੋਇਨ ਤੇ ਇੱਕ ਦੇਸੀ ਕੱਟਾ ਬਰਾਮਦ ਕੀਤਾ।
ਜੀ। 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 ਜੀ।
ਅਹ ਕਿੰਨੀ ਦੇਰ ਤੋਂ ਇਹਨੂੰ ਸਟੱਡੀ ਕਰ ਰਹੇ ਤੁਸੀਂ ਇਸ ਕੇਸ ਨੂੰ? ਇਨਫੋਰਮੇਸ਼ਨ ਅੱਜ ਹੀ ਮਿਲੀ ਜਾਂ ਪਹਿਲਾਂ ਵੀ ਇਹਦੇ ਬਾਰੇ ਕੁਝ ਜਾਣਕਾਰੀ ਸੀਗੀ ਤੁਹਾਨੂੰ?
ਨਹੀਂ, ਪਹਿਲਾਂ ਵੀ ਇਹਦੇ ਬਾਰੇ ਸ਼ਿਕਾਇਤਾਂ ਆਈਆਂ ਸੀਗੀਆਂ ਵੀ ਸਪਲਾਈ ਕਰਦੇ ਆ, ਬਟ ਅੱਜ ਸਾਡੀ ਪੁਲਿਸ ਪਾਰਟੀ ਨੇ ਉਹ ਇਨਫੋਰਮੇਸ਼ਨ ਮਿਲਣ ਤੇ ਇੱਥੇ ਨਾਕਾ ਲਗਾਇਆ ਹੋਇਆ।
ਹੂੰ।
ਸਰ, ਜਿਹੜੇ ਯੁਵਕ ਫੜੇ ਆ, ਇਹਨਾਂ ਦਾ ਨਾਮ ਕੀ ਹੈ, ਕਿੱਥੇ ਦੇ ਰਹਿਣ ਵਾਲੇ ਆ?
ਇੱਕ ਦਾ ਨਾਂ ਸੌਰਵ ਆ, ਸੌਰਵ ਪੁੱਤਰ ਬੂਆ ਦਾਸ, ਈਦਗਾਹ ਨਗਰ ਮੁਹੱਲਾ ਗੜਾ।
ਜੀ।
ਤੇ ਦੂਸਰਾ ਹੈਗਾ ਸਾਹਿਲ, ਸਾਹਿਲ ਨਾਹਰ ਪੁੱਤਰ ਚੰਦਰ ਮੋਹਨ, ਮੰਡੀ ਰੋਡ, jalandhar.
ਜੀ। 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 ਸਰ, ਕਿੰਨੇ ਸਮੇਂ ਤੋਂ ਜਿਹੜਾ ਇਹ ਕੰਮ ਕਰ,
ਜਿਹੜਾ ਇਹ
ਇਹ ਜਿਹੜੇ ਦੋ ਕੇਸ ਫੜੇ ਜਿਹੜੇ ਆਪਾਂ।
ਫਿਲਹਾਲ ਇਹ ਦੇਣ ਆਇਆ ਸੀਗਾ ਜੀ,
ਕੌਣ ਦੇਣ ਆਇਆ ਸੀਗਾ, ਕਿਹਨੂੰ?
ਇਹ ਸਾਹਿਲ ਹੀ ਦੇਣ ਆਇਆ ਸੀ ਤੇ ਉਹਨੂੰ ਇੱਥੇ ਗ੍ਰਿਫਤਾਰ ਕਰ ਲਿਆ।
ਜੀ। ਸਰ, ਜਦੋਂ ਤੁਸੀਂ ਮੌਕੇ ਦੇ ਉੱਤੇ ਪਹੁੰਚ- ਪ- ਪਹੁੰਚੇ ਹੋ, ਇੱਥੇ ਪਤਾ ਲੱਗਿਆ ਕਿ ਤੁਹਾਡੀ ਟੀਮ ਨੇ ਜਿਹੜਾ ਆ ਕਈ ਲੋਕਾਂ ਦੇ ਜਿਹੜਾ ਪਿੱਛਾ ਕੀਤਾ ਆ, ਲੇਕਿਨ ਉਹ ਭੱਜ ਗਏ।
ਕੋਈ ਹੋਰ ਵੀ ਫਰਾਰ ਹੋਏ ਇਸ ਮਾਮਲੇ 'ਚ?
ਨਹੀਂ, ਇਹ ਸਿਰਫ ਦੋ ਹੀ ਸੀਗੇ।
ਸਿਰਫ ਦੋ ਹੀ ਸੀਗੇ ਜੀ। ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਸੀ ਹੁਣ ਮੈਂ ਇਨਵੈਸਟੀਗੇਸ਼ਨ ਕਰ ਰਿਹਾ ਹਾਂ ਤੇ ਜੋ ਵੀ ਅੰਡਰ ਸੈਕਸ਼ਨ ਲਾ ਕੇ ਤੇ ਇਹਨਾਂ ਤੋਂ ਪਰਚਾ ਦਰਜ ਕੀਤਾ ਜਾਊਗਾ ਤੇ ਅਗਲੀ
ਜੀ।
ਤੇ ਕੰਮ ਕੀ ਕਰਦੇ ਦੋਨੋਂ ਮੁੰਡੇ?
ਇਨਵੈਸਟੀਗੇਸ਼ਨ। ਕੰਮ ਫਿਲਹਾਲ ਮੈਂ ਅਜੇ ਪੁੱਛ ਗਿੱਛ ਕਰ ਰਿਹਾ ਮੈਂ ਤੇ ਬਾਅਦ ਚ ਪਤਾ ਲੱਗ।
ਠੀਕ।
ਠੀਕ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮੁਲਜ਼ਮਾਂ ਤੇ ਮਾਮਲਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਤੋਂ ਹੋਰ ਖੁਲਾਸੇ ਹੋ ਸਕਣ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।